ਮੈਂ ਮੈਂਬਰ ਪਾਰਲੀਮੈਂਟ ਆ, ਫਤਿਹਗੜ੍ਹ ਸਾਹਿਬ ਨੇ ਮੈਨੂੰ ਦੁਬਾਰਾ ਮੇਰੇ ਕੰਮਾਂ ਕਰਕੇ ਹੀ ਚੁਣਿਆ। ਮੇਰੀ ਕਿਹੜਾ ਸਿਫਾਰਿਸ਼ ਸੀ ਭਾਈ ਫਤਿਹਗੜ੍ਹ ਸਾਹਿਬ 'ਚ? ਮੈਂ ਜਿਹੜੇ ਕੰਮ ਨੂੰ ਹੱਥ 'ਚ ਲੈਣਾ, ਉਹਨੂੰ ਮੈਂ ਇਮਾਨਦਾਰੀ ਨਾਲ ਉਹਨੂੰ ਸਿਰੇ ਚੜਾਉਣ ਦੀ ਕੋਸ਼ਿਸ਼ ਕਰਦਾ ਔਰ ਲੋਕ ਇਹ ਮੰਨਦੇ ਆ ਕਿ ਇਹ ਇਮਾਨਦਾਰੀ ਨਾਲ ਕੰਮ ਕਰਾਉਂਦਾ।
ਜੋ ਅੱਜ ਦੇ ਟਾਈਮ ਤੇ ਹਾਲਾਤ ਬਣ ਗਏ ਆ punjab ਦੇ, ਅਗਰ 2027 ਦੇ ਵਿੱਚ ਕਾਂਗਰਸ ਸਰਕਾਰ ਆਂਦੀ ਆ ਤੇ ਕਿੰਨਾ ਕੁ ਟਾਈਮ ਲੱਗੇਗਾ ਹੈਗਾ ਕਵਰ ਹੋਣ ਨੂੰ?
ਕੌਣ ਇੱਥੇ ਕੰਮ ਕਰੂਗਾ? ਦੁਕਾਨਦਾਰ ਇੱਥੋਂ ਭੱਜ ਰਿਹਾ। ਜਿਹੜਾ ਬੰਦਾ ਵੀ ਕਿਤੇ ਬਾਹਰ ਜਾ ਸਕਦਾ, ਉਹ ਬਾਹਰ ਜਾਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਇੱਥੇ ਲੁੱਟ ਖੋਹ, ਧਮਕੀਆਂ, ਲਾਅ ਐਂਡ ਆਰਡਰ ਖਰਾਬ ਹੈ। ਇੰਡਸਟਰੀ ਇੱਥੋਂ ਭੱਜ ਰਹੀ ਆ, ਲਾਅ ਐਂਡ ਆਰਡਰ ਖਰਾਬ ਹੈ। ਲੋਕਾਂ ਨੂੰ ਫੋਨ ਆਉਂਦੇ ਆ ਕਿ ਇੰਨੇ ਪੈਸੇ ਦੇ ਦਿਓ, ਨਹੀਂ ਗੋਲੀ ਮਾਰ ਦਿਆਂਗੇ। ਸਭ ਤੋਂ ਪਹਿਲਾਂ ਤਾਂ ਜਿਹੜੀ ਸਰਕਾਰ ਆ ਕੇ ਲਾਅ ਐਂਡ ਆਰਡਰ ਇਹਦਾ ਠੀਕ ਕਰ ਲੂਗੀ, ਉਸੇ ਵੇਲੇ ਲੋਕਾਂ ਨੂੰ ਵਿਸ਼ਵਾਸ ਆ ਜਾਣਾ ਕਿ ਨਹੀਂ ਯਾਰ ਚੱਲੀਏ, ਕਿਉਂਕਿ punjab ਹੈ ਤੇ ਹੀਰਾ।
ਗੱਲ ਕਰੀਏ ਲੁਧਿਆਣਾ ਪੱਛਮੀ ਦੀ ਬਾਈ ਇਲੈਕਸ਼ਨ ਦੀ, ਸਾਰਾ ਮਾਹੌਲ ਭਖਿਆ ਹੋਇਆ, ਹਰ ਇੱਕ ਸਿਆਸੀ ਪਾਰਟੀਆਂ ਆਪਣੇ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦੀਆਂ ਨਜ਼ਰ ਆ ਰਹੀਆਂ ਤੇ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਇੱਕ ਦੂਜੇ ਦੇ ਉੱਤੇ ਸਵਾਲ ਚੁੱਕਦੇ ਹੋਏ ਨਜ਼ਰ ਆ ਰਹੇ ਨੇ। ਅਸੀਂ ਗੱਲ ਕਰਦੇ ਹਾਂ ਡਾਕਟਰ ਅਮਰ ਸਿੰਘ ਜੀ ਦੇ ਨਾਲ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਜਿਵੇਂ ਕਿ ਸਿਆਸੀ ਪਾਰਟੀਆਂ ਕਾਂਗਰਸ ਦੇ ਉੱਤੇ ਉਂਗਲ ਚੱਕ ਰਹੀਆਂ ਨੇ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀਗੀ, ਉਸ ਟਾਈਮ ਤੇ ਕਾਂਗਰਸ ਨੇ ਜਿਹੜਾ ਹੈਗਾ ਕੁਝ ਨਹੀਂ ਕੀਤਾ, ਲੇਕਿਨ ਜਦੋਂ ਆਪਾਂ ਦੇਖਦੇ ਹਾਂ ਤੁਹਾਡੇ ਵਾਲੇ ਪਾਸੇ, ਤੁਸੀਂ ਮੈਂਬਰ ਹੈਗਾ ਪਾਰਲੀਮੈਂਟ ਹੋ, ਉੱਥੇ ਜਾ ਕੇ ਤੁਸੀਂ ਹੈਗਾ ਆਪਣਾ 56 ਵਾਰ ਤੁਸੀਂ ਕੀਤੀ ਡਿਬੇਟ ਕੀਤੀ ਆ, 200 ਕੁਛ ਦੇ ਕਰੀਬ ਸਵਾਲ ਤੁਸੀਂ ਕੀਤੇ ਆ ਤੇ ਫਿਰ ਵੀ ਉਹ ਕਹਿ ਰਹੇ ਕੰਮ ਨਹੀਂ ਕੀਤੇ ਕਾਂਗਰਸ ਨੇ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਸ ਤਰ੍ਹਾਂ ਹੈਗਾ, ਮੈਂ ਮੈਂਬਰ ਪਾਰਲੀਮੈਂਟ ਆ, ਫਤਿਹਗੜ੍ਹ ਸਾਹਿਬ ਨੇ ਮੈਨੂੰ ਦੁਬਾਰਾ ਮੇਰੇ ਕੰਮਾਂ ਕਰਕੇ ਹੀ ਚੁਣਿਆ। ਮੇਰੀ ਕਿਹੜਾ ਸਿਫਾਰਿਸ਼ ਸੀ ਭਾਈ ਫਤਿਹਗੜ੍ਹ ਸਾਹਿਬ 'ਚ? ਫਤਿਹਗੜ੍ਹ ਸਾਹਿਬ 'ਚ ਕੋਈ MP ਦੁਬਾਰਾ ਨਹੀਂ ਚੁਣਿਆ ਗਿਆ, ਡਾਕਟਰ ਅਮਰ ਸਿੰਘ ਚੁਣੇ ਗਏ। ਕਿਉਂ ਚੁਣੇ ਗਏ? ਮੈਂ ਇਸ ਕਰਕੇ ਨਹੀਂ ਮੈਂ ਕੋਈ ਖਾਸ ਆਦਮੀ ਹਾਂ। ਇਹ ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਦੀ, ਉਹ ਲੋਕਾਂ ਦੀ ਮਿਹਰਬਾਨੀ ਕਰਕੇ ਚੁਣਿਆ ਗਿਆ। ਇਸ ਕਰਕੇ ਕਿ ਮੈਂ ਜਿਹੜੇ ਕੰਮ ਨੂੰ ਹੱਥ 'ਚ ਲੈਣਾ, ਉਹਨੂੰ ਮੈਂ ਇਮਾਨਦਾਰੀ ਨਾਲ ਉਹਨੂੰ ਸਿਰੇ ਚੜਾਉਣ ਦੀ ਕੋਸ਼ਿਸ਼ ਕਰਦਾ ਔਰ ਲੋਕ ਇਹ ਮੰਨਦੇ ਆ ਕਿ ਇਹ ਇਮਾਨਦਾਰੀ ਨਾਲ ਕੰਮ ਕਰਾਉਂਦਾ।
ਸਰ, ਜਿਵੇਂ ਕਿ ਤੁਸੀਂ ਇੱਕ IAS ਅਧਿਕਾਰੀ ਰਹੇ ਹੋ, IAS ਹੀਰਾ ਬੰਦਾ ਹੁੰਦਾ, ਪਾਰਟੀਆਂ ਨੂੰ ਐਦਾਂ ਦੇ ਹੀਰੇ ਦੀ ਲੋੜ ਹੁੰਦੀ ਆ, ਤੁਹਾਨੂੰ ਨਹੀਂ ਲੱਗਦਾ ਹੈਗਾ ਵੀ ਐਦਾਂ ਦੇ ਹੀਰੇ ਵੱਧ ਤੋਂ ਵੱਧ ਹੋਣ?
ਬਿਲਕੁਲ ਹੋਣੇ ਚਾਹੀਦੇ ਆ। ਮੈਂ ਇਹ ਨਹੀਂ ਕਹਿੰਦਾ ਕਿ IAS ਹੋਵੇ, ਲੇਕਿਨ ਜਿੰਨੇ ਜ਼ਿਆਦਾ ਪੜ੍ਹੇ ਲਿਖੇ, ਜਿੰਨੇ ਜ਼ਿਆਦਾ ਦੁਨੀਆਦਾਰੀ ਦੀ ਸਮਝ ਹੋਵੇ, ਜਿੰਨਾ ਜ਼ਿਆਦਾ ਮੁੱਦਿਆਂ ਦੀ ਸਮਝ ਹੋਵੇ, ਉਹ ਉਸ ਤਰ੍ਹਾਂ ਦੇ ਲੋਕਾਂ ਦੀ ਜ਼ਰੂਰਤ ਹੁੰਦੀ ਹੈ।
ਸਰ, ਤੁਹਾਨੂੰ ਕੀ ਲੱਗਦਾ ਹੈਗਾ ਜੋ ਅੱਜ ਦੇ ਟਾਈਮ ਤੇ ਹਾਲਾਤ ਬਣ ਗਏ ਆ punjab ਦੇ, ਅਗਰ 2027 ਦੇ ਵਿੱਚ ਕਾਂਗਰਸ ਸਰਕਾਰ ਆਂਦੀ ਆ ਤੇ ਕਿੰਨਾ ਕੁ ਟਾਈਮ ਲੱਗੇਗਾ ਹੈਗਾ ਕਵਰ ਹੋਣ ਨੂੰ?
ਨਹੀਂ ਦੇਖੋ, punjab ਨਹੀਂ ਰਿਕਵਰ ਤਾਂ ਦੇਖੋ ਇੱਛਾ ਸ਼ਕਤੀ ਨਾਲ, ਪੋਲੀਟੀਕਲ will ਨਾਲ ਹੁੰਦਾ ਵਾ।
ਕਿ ਤੁਹਾਡੀ ਇੱਛਾ ਸ਼ਕਤੀ ਕੀ ਆ, ਕੀ ਕਰਨਾ ਚਾਹੁੰਦੇ ਹੋ। ਉਹ ਤਾਂ ਬਹੁਤ ਦੇਖੋ ਇਸ ਤਰ੍ਹਾਂ ਹੈਗਾ, ਇੰਡਸਟਰੀ ਇੱਥੋਂ ਭੱਜ ਰਹੀ ਆ, ਲਾਅ ਐਂਡ ਆਰਡਰ ਖਰਾਬ ਹੈ, ਲੋਕਾਂ ਨੂੰ ਫੋਨ ਆਉਂਦੇ ਆ ਕਿ ਇੰਨੇ ਪੈਸੇ ਦੇ ਦਿਓ ਨਹੀਂ ਗੋਲੀ ਮਾਰ ਦਿਆਂਗੇ। ਕੌਣ ਇੱਥੇ ਕੰਮ ਕਰੂਗਾ? ਦੁਕਾਨਦਾਰ ਇੱਥੋਂ ਭੱਜ ਰਿਹਾ। ਜਿਹੜਾ ਬੰਦਾ ਵੀ ਕਿਤੇ ਬਾਹਰ ਜਾ ਸਕਦਾ ਉਹ ਬਾਹਰ ਜਾਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਇੱਥੇ ਲੁੱਟ ਖੋਹ, ਧਮਕੀਆਂ, ਲਾਅ ਐਂਡ ਆਰਡਰ ਖਰਾਬ ਹੈ। ਸਭ ਤੋਂ ਪਹਿਲਾਂ ਤਾਂ ਜਿਹੜੀ ਸਰਕਾਰ ਆ ਕੇ ਲਾਅ ਐਂਡ ਆਰਡਰ ਇਹਦਾ ਠੀਕ ਕਰ ਲੂਗੀ, ਠੀਕ ਹੈ, ਉਸੇ ਵੇਲੇ ਲੋਕਾਂ ਨੂੰ ਵਿਸ਼ਵਾਸ ਆ ਜਾਣਾ ਕਿ ਨਹੀਂ ਯਾਰ ਚੱਲੀਏ, ਕਿਉਂਕਿ punjab ਹੈ ਤੇ ਹੀਰਾ, ਇਹ ਤਾਂ ਸੋਨਾ ਹੈਗਾ ਏ, ਇਹਦੀ ਜ਼ਮੀਨ ਸੋਨੇ ਦੀ ਜ਼ਮੀਨ ਹੈ, ਹਰ ਚੀਜ਼ ਇੱਥੇ ਵਧੀਆ ਹੈਗੀ ਆ। ਲੇਕਿਨ ਇਹ ਤਾਂ ਇਹਨਾਂ ਨੂੰ ਕਿਉਂਕਿ ਸਰਕਾਰ ਚਲਾਉਣੀ ਨਹੀਂ ਆਉਂਦੀ, ਇਸ ਕਰਕੇ ਮਾਹੌਲ ਖਰਾਬ ਹੋ ਗਿਆ।
ਜਿਵੇਂ ਕਿ ਆਪਣਾ ਕਾਂਗਰਸ ਸਰਕਾਰ ਸੱਤਾ 'ਚ ਆਈ ਸੀਗੀ ਕੈਪਟਨ ਅਮਰਿੰਦਰ ਸਿੰਘ, ਜੇ ਆਪਾਂ ਹੈਗਾ ਗੱਲ ਕਰੀਏ ਤਾਂ ਉਹ ਆਪਣੀ ਇਹ ਜਿਹੜੀ ਤੁਹਾਡੀ ਹੈਗੀ ਕਾਂਗਰਸ ਪਾਰਟੀ ਆ, ਉਹਨਾਂ ਨੇ ਮੈਨੀਫੈਸਟੋ ਦੇ ਵਿੱਚ 398 ਕੁਝ ਵਾਅਦੇ ਕੀਤੇ ਸੀਗੇ, ਉਹਦੇ ਵਿੱਚ ਅੱਧੇ ਵੀ ਪੂਰੇ ਨਹੀਂ ਹੋਏ। ਕੀ ਤੁਸੀਂ ਹੈਗਾ ਕਾਰਨ ਕੀ ਹੈ ਇਹਦਾ?
ਨਹੀਂ, ਉਹ ਜ਼ਿਆਦਾਤਰ 80-90% ਵਾਅਦੇ ਪੂਰੇ ਹੋ ਗਏ ਸੀ। ਦੇਖੋ, ਪੋਲੀਟੀਕਲ ਪਾਰਟੀਆਂ ਬਾਰੇ ਕਿਹਾ ਜਾਂਦਾ ਕਿ ਜੇ ਉਹ 50% ਵੀ ਕਰ ਦੇਣ ਬਹੁਤ ਹੁੰਦਾ। ਮੈਨੂੰ ਚੰਗੀ ਤਰ੍ਹਾਂ ਯਾਦ ਆ 80 ਤੋਂ 90% ਵਾਅਦੇ ਕਾਂਗਰਸ ਨੇ ਪੂਰੇ ਕਰਤੇ ਸੀ, ਕੁਝ ਥੋੜੇ ਬਹੁਤ ਰਹਿ ਗਏ ਹੋਣੇ।
ਨਸ਼ੇ ਨੂੰ ਲੈ ਕੇ ਬਹੁਤ ਜਿਹੜੇ ਹੈਗੇ ਚਰਚਾ ਹੋ ਰਹੀ ਆ। ਪਿੱਛੇ ਜਦੋਂ ਸੀਗੀ ਸਰਕਾਰ ਤੁਹਾਡੀ, ਕੈਪਟਨ ਅਮਰਿੰਦਰ ਸਿੰਘ ਨੇ ਵੀ ਜਿਹੜਾ ਹੈਗਾ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਸੀਗੀ, ਕੀ ਉਹਦਾ ਅਸਰ ਹੈ ਵੀ ਜਿਹੜਾ ਕਿ ਮਤਲਬ ਹੈ ਕਾਂਗਰਸ ਹੁਣ ਸੱਤਾ 'ਚ ਨਹੀਂ ਹੈ?
ਨਹੀਂ, ਉਹ ਇਸ ਤਰ੍ਹਾਂ ਨਹੀਂ ਹੁੰਦਾ ਹੈਗਾ ਕਿ ਨਸ਼ਾ ਕੋਈ ਸਾਡੀ ਸਰਕਾਰ ਜਾਣਦਾ ਕੋਈ ਇੱਕ ਇਕੱਲਾ ਨਸ਼ਾ ਮੁੱਦਾ ਨਹੀਂ। ਉਹ ਤਾਂ ਦੇਖੋ 5 ਸਾਲ ਬਾਅਦ ਲੋਕਾਂ ਦੀ ਐਂਟੀ ਇਨਕੰਬੈਂਸੀ ਤਾਂ ਹੋ ਹੀ ਜਾਂਦੀ ਆ। ਆਹ ਦੇਖੋ ਇਹਨਾਂ ਦੀ ਤਾਂ 3 ਸਾਲ ਬਾਅਦ ਇੰਨੀ ਹੋਈ ਹੋਈ ਆ। ਇਹ ਫੇਅਰ ਇਲੈਕਸ਼ਨ ਹੋਣ ਦੇਣ, ਔਰ ਕਿਉਂਕਿ 27 ਵਾਲੀ ਇਲੈਕਸ਼ਨ ਤਾਂ ਫੇਅਰ ਹੋਊਗੀ, ਉਦੋਂ ਇਲੈਕਸ਼ਨ ਕਮਿਸ਼ਨ ਹੋਣਾ, ਸਾਰੀ ਸੈਂਟਰਲ ਫੋਰਸਸ ਹੋਣੀਆਂ, ਉਦੋਂ ਇਹਨਾਂ ਦੀ ਚੱਲਣੀ ਨਹੀਂ ਹੈਗੀ। ਤੁਸੀਂ ਉਹਦਾ ਰਿਜ਼ਲਟ ਦੇਖ ਲਿਓ, ਇਹਨਾਂ ਨੂੰ 10 MLA ਵੀ ਨਹੀਂ ਇਹਨਾਂ ਦੇ ਆਉਣੇ।
ਸੰਜੀਵ ਅਰੋੜਾ ਜੀ ਹਲਵਾਰਾ ਏਅਰਪੋਰਟ ਨੂੰ ਲੈ ਕੇ ਕਹਿ ਰਿਹਾ ਕਿ ਇਹ ਸਾਰਾ ਕੁਝ ਮੈਂ ਕੀਤਾ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਕਾਗਜ਼ ਤੁਹਾਨੂੰ ਸਾਰੇ ਵੰਡੂਗਾ ਭਾਈ, ਐ ਕਰੂੰਗਾ, ਸਾਰੇ ਉਦਘਾਟਨ ਮੇਰੇ, ਸਾਰੀ ਜ਼ਮੀਨ ਜਾਇਦਾਦ ਸਾਰਾ ਕੁਝ ਮੈਂ ਕਰਾਇਆ, ਕਾਂਗਰਸ ਸਰਕਾਰ ਨੇ ਕਰਾਇਆ। ਅਰੇ ਉਹਦਾ ਬਿਲਡਿੰਗ ਵੀ ਸ਼ੁਰੂ ਹੋ ਗਈ ਸੀ, ਉਹਦਾ 6-8 ਮਹੀਨੇ ਦਾ ਕੰਮ ਬਚਿਆ ਸੀ, ਉਹ ਤਾਂ ਇਹਨਾਂ ਤੋਂ ਪੂਰਾ ਨਹੀਂ ਹੋਇਆ। ਸੰਜੀਵ ਅਰੋੜਾ ਜੀ ਕੀ ਉਹਨਾਂ ਦਾ ਕੀ ਯੋਗਦਾਨ? ਇੱਕ ਇੱਕ ਚੀਜ਼ ਦਿਖਾ ਦੇਣ ਕਿ ਉਹਨਾਂ ਨੇ ਕੀ ਸੈਂਕਸ਼ਨ ਲਿਆਂਦੀ, ਉਹਨਾਂ ਨੇ ਜ਼ਮੀਨ ਇਹਦੇ 'ਚ ਕੋਈ ਮਦਦ ਕੀਤੀ, ਉਹਨਾਂ ਨੇ ਕਿਸੇ ਤਰੀਕੇ 'ਚ ਕੋਈ ਮਦਦ ਕੀਤੀ, ਸੰਜੀਵ ਅਰੋੜਾ ਜੀ ਦਿਖਾ ਦੇਣ। ਉਹ ਤਾਂ ਮੁਫਤ 'ਚ, ਕਿਉਂਕਿ ਉਹਨਾਂ ਦੀ ਸਰਕਾਰ ਹੈ, ਪਤਾ ਨਹੀਂ ਕਿੰਨੇ ਕੁ ਪੈਸੇ ਇਹਨਾਂ ਕੋਲ ਹੈਗੇ, ਐਵੇਂ ਪੋਸਟਰ ਲਾਈ ਜਾਂਦੇ ਹੈਗੇ ਆ।
ਬਾਈ ਇਲੈਕਸ਼ਨ ਹੈਗੀ ਹੈ ਲੁਧਿਆਣਾ ਪੱਛਮੀ ਵਿੱਚ, ਤੁਸੀਂ ਆਸ਼ੂ ਦੇ ਹੱਕ ਦੇ ਵਿੱਚ ਤੇ ਚੋਣ ਪ੍ਰਚਾਰ ਕਰਨ ਵਾਸਤੇ ਪਹੁੰਚੇ ਹੋ। ਹਲਕਾ ਪੱਛਮੀ ਦੇ ਲੋਕਾਂ ਨੂੰ ਤੁਸੀਂ ਕੀ ਆਪਣਾ ਹੈਗਾ ਕਹਿਣਾ ਚਾਹੋਗੇ?
ਅਸੀਂ ਇਹ ਕਵਾਂਗੇ ਕਿ ਦੇਖੋ, ਜਦੋਂ ਆਸ਼ੂ ਜੀ ਮਿਨਿਸਟਰ ਰਹੇ ਸੀ ਉਦੋਂ ਉਹਨਾਂ ਨੇ ਬਹੁਤ ਮਿਹਨਤ ਕੀਤੀ ਸੀ ਆਪਣੇ ਹਲਕੇ ਲਈ ਵੀ, ਸਾਰੇ ਲੁਧਿਆਣਾ ਸ਼ਹਿਰ ਲਈ ਵੀ। ਤੇ ਇਸ ਕਰਕੇ ਆ ਜਿੰਨਾ ਕੁਝ ਸਾਰੇ ਸਾਹਮਣੇ ਦੇਖ ਰਹੇ, ਇਹਦੇ 'ਚ ਆਸ਼ੂ ਜੀ ਦਾ ਮੈਂ ਉਹਨਾਂ ਮੀਟਿੰਗਾਂ 'ਚ ਬੈਠਦਾ ਰਿਹਾ ਹੈਗਾ ਨੈਸ਼ਨਲ ਹਾਈਵੇ ਨਾਲ, ਬਹੁਤ ਜ਼ੋਰ ਲਾ ਕੇ ਉਹਨਾਂ ਨੇ ਬਹੁਤ ਸਾਰੇ ਕੰਮ ਕਰਾਏ ਸੀ, ਇਸ ਕਰਕੇ ਉਹ ਵੋਟ ਦੇ ਹੱਕਦਾਰ।
ਸੋ ਧੰਨਵਾਦ ਜੀ। ਇਹ ਸੀਗੇ ਜੀ MP ਅਮਰ ਸਿੰਘ ਜੀ, ਜੋ ਕਿ ਜਿਹੜਾ ਕਿ ਫਤਿਹਗੜ੍ਹ ਸਾਹਿਬ ਤੋਂ MP ਨੇ, ਉਹ ਇੱਥੇ ਪਹੁੰਚੇ ਨੇ ਭਾਰਤ ਭੂਸ਼ਣ ਆਸ਼ੂ ਜੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਵਾਸਤੇ, ਤੇ ਦੂਜੇ ਪਾਸੇ ਲੋਕਾਂ ਨੂੰ ਵੀ ਇਹਨਾਂ ਨੇ ਅਪੀਲ ਕੀਤੀ ਆ ਕਿ ਭਾਰਤ ਭੂਸ਼ਣ ਆਸ਼ੂ ਜੀ ਦਾ ਸਾਥ ਦਿਓ ਤੇ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਭੇਜੋ। ਮੈਂ ਹਰਮੇਲ ਸਿੰਘ, punjabi sanj channel.